ਅੱਜ ਬਾਬਾ ਗੁਰਿੰਦਰ ਸਿੰਘ ਜੀ ਜਿਹੜੇ ਅ ਰਾਧਾ ਸਵਾਮੀ ਉਸ ਆਪਣੇ ਸੰਪਰਦਾ ਦਾ ਮੁਖੀ ਨੇ ਤੇ ਉਹ ਇੱਥੇ ਜਿਹੜੇ ਆਏ ਦਰਸ਼ਨਾ ਵਾਸਤੇ ਆਏ ਉਹਨਾਂ ਨੇ ਆ ਕੇ ਬੁਰਜ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਗੁਰਦ੍ਰਮ ਮੰਦ ਅਖਾੜਾ ਸਾਹਿਬ ਕੇ ਦਰਸ਼ਨ ਕੀਤੇ ਤੇ ਉਹ ਆਪਣੇ ਆਇਤ ਧਾਰਮਿਕ ਜਿਹੜਾ ਵਿਸ਼ੇ ਤੇ ਹੀ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਉਹਦੇ ਤੋਂ ਧਾਰਮਿਕ ਵਿਸ਼ੇ ਤੋਂ ਬਾਹਰ ਉਹਨਾਂ ਨੇ ਨਹੀਂ ਗਏ ਅੱਜ ਰੋਮਨੀ ਪੰਥ ਆਕਾਲੀ ਬੁੱਢਾਦਲ ਪੰਜਵਾਂ ਤਖਤ ਦੇ ਹੈੱਡਕੁਆਟਰ ਜਿਹੜਾ ਮਾਝੇ ਦਾ ਗੁਰਦੁਆਰਾ ਸ਼ਹੀਦ ਆਕਾਲੀ ਬਾਬਾ ਫੁੱਲਾ ਸਿੰਘ ਤੇ ਗੁਰਦੁਆਰਾ ਮਾਲਾ ਖਾੜਾ ਸਹਿ ਪਾਛੀ ਛੇਵੀਂ ਛੋਣੀ ਬੁੱਢਾਦਲ ਸ੍ਰੀ ਅਮਰਸਰ ਸਾਹਿਬ ਜਿੱਥੇ ਅੱਜ ਬਾਬਾ ਗੁਰਿੰਦਰ ਸਿੰਘ ਜਿਹੜੇ ਅ ਰਾਧਾ ਸਵਾਮੀ ਉਸ ਆਪਣੇ ਸੰਪਰਦਾ ਦਾ ਮੁਖੀ ਨੇ ਤੇ ਉਹ ਇੱਥੇ ਜਿਹੜੇ ਆਏ ਦਰਸ਼ਨਾ ਵਾਸਤੇ ਆਏ ਉਹਨਾਂ ਨੇ ਆ ਕੇ ਬੁਰਜ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਗੁਰਦ੍ਰਮੰਨ ਲਖੜਾ ਸਾਹਿਬ ਕੇ ਦਰਸ਼ਨ ਕੀਤੇ ਤੇ ਜਿਹੜਾ ਸੀ ਉਹਨਾਂ ਨੇ ਆ ਕੇ ਇੱਥੇ ਜਾਦਾ ਕਾਪੀਤਾ ਦੇ ਨਾਲ ਹੀਦੀ ਦੇ گاਵੀ ਉਹਨਾਂ ਨੇ ਜਿਹੜਾ ਸ਼ਖੀਆਂ ਤੇ ਗੁਰੂ ਸਾਹਿਬ ਦੀ ਕਿਰਪਾ ਬਸ ਧਾਰਮਿਕ ਹੋਣਾ ਨੇ 5-10 ਮਿੰਟ ਵਿਚਾਰ ਅੰਦਰੇ ਕੀਤੇ ਤੇ ਉਹਨਾਂ ਦੇ ਮਨ 'ਚ ਕਾਫੀ ਧੀਰ ਤੋਂ ਸੀ ਕਿ ਮੈਂ ਨਿਹੰਗ ਸਿੰਘਾਂ ਪ੍ਰਤੀ ਜਿਹੜਾ ਇੱਕ ਬਹੁਤ ਉਹਨਾਂ ਨੂੰ ਪ੍ਰਭਾਵ ਹੈ ਉਹਨਾਂ ਦੇ ਮਨ ਦੇ ਵਿੱਚ ਉੱਥੇ ਬੁੱਢਾਦਾਲ ਪ੍ਰਤੀ ਉਹਨਾਂ ਦਾ ਬਹੁਤ ਜ਼ਿਆਦਾ ਪ੍ਰੇਮ ਪਿਆਰ ਸਤਿਕਾਰ ਹੈ ਤੇ ਉਹ ਆਪਣੇ ਆਇਤ ਧਾਰਮਿਕ ਜਿਹੜਾ ਵਿਸ਼ੇ ਤੇ ਹੀ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਉਹਦੇ ਤੋਂ ਧਾਰਮਿਕ ਵਿਸ਼ੇ ਤੋਂ ਬਾਹਰ ਉਹਨਾਂ ਨੇ ਨਹੀਂ ਗਏ ਤੇ ਉਹ ਹਮੇਸ਼ਾ ਇਹ ਵੀ ਚੰਗਾ ਲੱਗਿਆ ਵੀ ਉਹ ਸਿੱਖੀ ਜਿਹੜਾ ਸਰੂਪ ਨੂੰ ਵੀ ਧਾਰਨ ਰੱਖਦੇ ਨੇ ਹਮੇਸ਼ਾ ਹਰਿਮੰਦਰ ਸਾਹਿਬ ਦੇ ਜਾ ਕੇ ਦਰਸ਼ਨ ਕਰਦੇ ਨੇ ਤੇ ਉਹਨੂੰ ਆਪਣੇ ਸਮਰਪਤ ਹੀ ਉਹ ਜਿਹੜੇ ਹੋ ਕੇ ਤੇ ਅੱਜ ਗੁਰੂਦਿਆਂ ਲਾੜਲੀਆਂ ਫੌਜਾਂ ਨੂੰ ਉਹਨਾਂ ਦੇ ਮਨ 'ਚ ਇੱਕ ਬਹੁਤ ਸਤਿਕਾਰ ਸੀ ਤੇ ਉਹ ਆਏ ਨੇ ਤੇ ਉਹਨਾਂ ਨੂੰ ਜਿਹੜਾ ਬੁੱਢਾ ਦਾਲ ਵੱਲੋਂ ਜਿਹੜਾ ਸਤਿਕਾਰ ਦਿੱਤਾ ਤੇ ਜੀ ਆਇਆਂ ਕਿਹਾ ਕਿਉਂਕਿ ਉਹ ਆਪ ਜਦੋਂ ਬੰਦੇ ਦੇ ਮਨ ਦੇ ਵਿੱਚ ਇੱਕ ਹੁੰਦਾ ਹੈ ਗੁਰੂ ਸਾਹਿਬ ਨੇ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਆਪਾਂ ਸਾਰੇ ਗੁਰਸਿੱਖਾਂ ਨੂੰ ਜਿਹੜਾ ਹੁਕਮ ਕੀਤਾ ਹੈ ਆਗਿਆ ਭਈ ਆਕਾਲ ਕੀ ਤਵੇ ਚਲਾਇਓ ਪੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨੇਉ ਗ੍ਰੰਥਾਪਾ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ ਉਸੇ ਗੁਰੂ ਦੇ ਅੱਗੇ ਜਾ ਕੇ ਉਹ ਸੀਸ ਝੁਕਾਉਂਦੇ ਨੇ ਤੇ ਉਹ ਜੇ ਕੋਈ ਸਤਕਾਰ ਦੇ ਨਾਲ ਆਉਂਦਾ ਤੇ ਉਹਨੂੰ ਜਿਹੜਾ ਸਤਕਾਰ ਦੇਣਾ ਸਾਡਾ ਫਰਜ਼ ਬਣਦਾ ਤੇ ਇਹਦੇ ਵਿੱਚ ਵਾਧਾ ਹੁੰਦਾ ਗੁਰੂ ਸਾਹਿਬ ਨੇ ਸਾਂਝੀ ਵਾਲਤਾ ਦਾ ਉਪਦੇਸ਼ ਦਿੱਤਾ ਤੇ ਸਾਂਝੀ ਵਾਲਤਾ ਦਾ ਉਪਦੇਸ਼ ਤੇ ਨਾਲੇ ਗੁਰੂ ਦੀਆਂ ਲਾੜਦੀਆਂ ਨਿਹੰਗ ਸਿੰਘ ਫੌਜਾਂ ਇਹ ਜਿਹੜਾ ਮਹਾਰਾਜ ਨੇ ਕਿਹਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਮੈਂ ਇੱਕ ਹਵਾ ਇਹੋ ਜੀ ਚਲਾਉਂਗਾ ਤੇ ਜਿਹਦੇ ਨਾਲ ਜਿਹੜਾ 96 ਕਰੋੜ ਖਾਲਸਾ ਜਿਹੜਾ ਹੋਣਾ ਤੇ ਉਹ ਖਾਲਸਾ ਇਸੇ ਤਰ੍ਹਾਂ ਹੀ ਬਣਨਾ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ ਖਵਾਰ ਹੋਏ ਸਭ ਮਿਲਾਂਗੇ ਬਚੇ ਸ਼ਰਨ ਜੋ ਹੋਏ ਸੋ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੋਣੀ ਹੈ 96 ਕਰੋੜ ਖਾਲਸਾ ਐਂ ਹੀ ਬਣਨਾ ਤੇ ਹਵਾ ਗੁਰੂ ਸਾਹਿਬ ਨੇ ਐ ਚਲਾਉਣੀ ਉਧਰ ਨੂੰ ਗੁਰੂ ਸਾਹਿਬ ਦੇ ਹੁਕਮ ਜਿਹੜੇ ਉਹ ਚਲਦੇ ਨੇ ਤੇ ਧੰਨਵਾਦ ਜਿਹੜਾ ਵੀ ਇੱਥੇ ਆਏ ਨੇ ਤੇ ਸਾਰੇ ਗੁਰਸੇਕ ਸੰਤਾਂ ਨੂੰ ਮੈਂ ਜਿਹੜੇ ਸਾਡੇ ਖਾਸ ਕਰਕੇ ਪਿਆਰ ਵਾਲੇ ਵੀ ਤੇ ਕਈ ਇਹੋ ਜਿਹੇ ਵੀ ਹੁੰਦੇ ਨੇ ਤੇ ਕਦੇ ਵੀ ਇਹੋ ਜੀ ਨਹੀਂ ਹਮੇਸ਼ਾ ਸੋਚ ਰੱਖਣੀ ਚਾਹੀਦੀ ਵੀ ਉਹ ਪਤਾ ਨਹੀਂ ਕੀ ਸੋਚ ਲੈ ਕੇ ਆਏ ਨੇ ਤੇ ਉਹ ਸਿਰਫ ਜੇ ਆਏ ਨੇ ਤੇ ਨਰੋਲ ਧਾਰਮਿਕ ਉਹ ਪਿਆਰ ਨਾਲ ਆ ਕੇ ਉਹ ਧਾਰਮਿਕ ਵਿਸ਼ੇ ਤੇ ਹੀ ਗੱਲਬਾਤ ਕਰਕੇ ਗਏ ਨੇ ਕੋਈ ਵੀ ਉਹਨਾਂ ਨੇ ਹਾਲਤੂ ਫਾਲਤੂ ਜਿਹੜੀ ਗੱਲ ਨਹੀਂ ਕੀਤੀ ਵਾਇਰ ਜੀ ਦਾ ਖਾਲਸਾ ਵਾਇਰ ਜੀ ਕੀ ਪਤੇ